ਹਾਂਜੀ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਅਸੀਂ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਜਿਹੜੇ ਭਿੰਨ ਭਿੰਨ ਬਣ ਸਕਦੇ ਕੁਐਸਚਨ ਨੇ, ਉਹ ਚਰਚਾ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਆ, ਸਿੱਖਾਂ ਦੇ ਚੌਥੇ ਗੁਰੂ ਕੌਣ ਸਨ? ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ ਸੀ? ਚੂਨਾ ਮੰਡੀ, ਲਾਹੌਰ। ਗੁਰੂ ਰਾਮਦਾਸ ਜੀ ਦੇ ਪਿਤਾ ਦਾ ਨਾਮ ਕੀ ਸੀ? ਹਰੀਦਾਸ। ਗੁਰੂ ਰਾਮਦਾਸ ਜੀ ਦਾ ਬਚਪਨ ਦਾ ਨਾਮ ਕੀ ਸੀ? ਭਾਈ ਜੇਠਾ। ਸ਼ਬਦ ਜੇਠਾ ਦਾ ਕੀ ਅਰਥ ਹੈ? ਪਹਿਲੀ ਸੰਤਾਨ। ਮਸੰਦ ਪ੍ਰਣਾਲੀ ਕਿਸ ਨੇ ਸ਼ੁਰੂ ਕੀਤੀ? ਗੁਰੂ ਰਾਮਦਾਸ ਜੀ ਨੇ। ਮਸੰਦ ਪ੍ਰਣਾਲੀ ਸ਼ੁਰੂ ਕਰਨ ਦਾ ਮੁੱਖ ਉਦੇਸ਼ ਕੀ ਸੀ? ਸਰੋਵਰ ਤੇ ਪੰਗਤ ਲਈ ਪੈਸੇ ਇਕੱਠੇ ਕਰਨਾ। ਰਾਮਦਾਸ ਜੀ ਦੀ ਮਾਤਾ ਦਾ ਕੀ ਨਾਂ ਸੀ? ਗੁਰੂ ਰਾਮਦਾਸ ਜੀ ਦੇ ਮਾਤਾ ਜੀ ਦਾ ਕੀ ਨਾਮ ਸੀ? ਗੁਰੂ ਰਾਮਦਾਸ ਜੀ ਦੇ ਮਾਤਾ ਦਾ ਨਾਮ ਮਾਤਾ ਅਨੂਪ ਦੇਵੀ ਸੀ, ਜਿਹੜਾ ਕਿ ਬਾਅਦ ਵਿੱਚ ਬਦਲ ਕੇ ਜਿਹੜਾ ਇਹ ਦਇਆ ਕੌਰ ਰੱਖਿਆ ਗਿਆ। ਮਸਨਦ ਸ਼ਬਦ ਦਾ ਕੀ ਅਰਥ ਹੈ? ਸਨਮਾਨ ਦਾ ਪਦ। ਮਸੰਦ ਪ੍ਰਣਾਲੀ ਕਿਸ ਗੁਰੂ ਦੇ ਅਧੀਨ ਵਿਕਸਿਤ ਕੀਤੀ ਗਈ ਸੀ? ਗੁਰੂ ਅਰਜਨ ਦੇਵ ਜੀ ਦੇ ਅਧੀਨ। ਕਿਹੜੇ ਗੁਰੂ ਨੇ ਮਸੰਦ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਮਸੰਦ ਸ਼ਬਦ ਕਿਸ ਭਾਸ਼ਾ ਤੋਂ ਲਿਆ ਗਿਆ ਏ? ਅਰਬੀ ਭਾਸ਼ਾ ਤੋਂ ਲਿਆ ਗਿਆ ਏ ਮਸੰਦ ਸ਼ਬਦ। ਉਦਾਸੀ ਸੰਪਰਦਾ ਦੀ ਸਥਾਪਨਾ ਕਿਸ ਨੇ ਕੀਤੀ? ਬਾਬਾ ਸ਼੍ਰੀ ਚੰਦ। ਉਦਾਸੀ ਸੰਪਰਦਾ ਕਿਸ ਗੁਰੂ ਸਮੇਂ ਸਥਾਪਿਤ ਹੋਈ ਸੀ? ਗੁਰੂ ਅੰਗਦ ਦੇਵ ਜੀ ਸਮੇਂ। ਗੁਰੂ ਰਾਮਦਾਸ ਜੀ ਦੀ ਗੁਰਗੱਦੀ ਦਾ ਸਮਾਂ ਕੀ ਸੀ? ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਇਕਿਆਸੀ। ਗੁਰੂ ਰਾਮਦਾਸ ਜੀ ਦੇ ਪੁੱਤਰਾਂ ਦਾ ਕੀ ਨਾਮ ਸੀ? ਪੁੱਤਰ ਦਾ ਕੀ ਨਾਮ ਸੀ? ਅਰਜਨ ਦੇਵ, ਮਹਾਦੇਵ, ਪ੍ਰਿਥੀਆ। ਤਾਂ ਸਾਡਾ ਆਨਸਰ ਆਊਗਾ ਉਪਰੋਕਤ ਸਾਰੇ। ਗੁਰੂ ਰਾਮਦਾਸ ਜੀ ਦੇ ਸਮਕਾਲੀ ਮੁਗਲ ਸ਼ਾਸਕ ਕੌਣ ਸੀ?
ਅਕਬਰ। ਕਿਹੜਾ ਮੁਗਲ ਰਾਜਾ ਗੁਰੂ ਰਾਮਦਾਸ ਜੀ ਨੂੰ ਮਿਲਣ ਆਇਆ ਸੀ? ਅਕਬਰ। ਲਾਵਾਂ ਦੀ ਰਸਮ ਕਿਸ ਸਮੇਂ ਕੀਤੀ ਜਾਂਦੀ ਹੈ? ਵਿਆਹ ਦੇ ਸਮੇਂ। ਗੁਰੂ ਰਾਮਦਾਸ ਜੀ ਦੁਆਰਾ ਨਿਰਮਾਣ ਕੀਤੇ ਸਰੋਵਰ ਦਾ ਕੀ ਨਾਮ ਸੀ? ਅੰਮ੍ਰਿਤਸਰ। ਸੰਤੋਖਸਰ ਸਰੋਵਰ ਦਾ ਨਿਰਮਾਣ ਕਿਸ ਨੇ ਕੀਤਾ? ਗੁਰੂ ਅਰਜਨ ਦੇਵ ਜੀ ਨੇ। ਵਿਆਹ ਦੇ ਸਮੇਂ ਲਾਵਾਂ ਦੀ ਰਸਮ ਕਿਸ ਨੇ ਆਰੰਭ ਕੀਤੀ? ਗੁਰੂ ਰਾਮਦਾਸ ਜੀ ਨੇ। ਸੰਤੋਖਸਰ ਸਰੋਵਰ ਕਿੱਥੇ ਬਣਵਾਇਆ ਗਿਆ ਸੀ? ਅੰਮ੍ਰਿਤਸਰ ਵਿਖੇ। ਅੰਮ੍ਰਿਤਸਰ ਦਾ ਪੁਰਾਣਾ ਨਾਮ ਕੀ ਸੀ? ਰਾਮਦਾਸਪੁਰ। ਲੋਕ ਗੀਤ ਘੋੜੀਆਂ ਦੀ ਰਚਨਾ ਕਿਸ ਗੁਰੂ ਨੇ ਕੀਤੀ ਸੀ? ਗੁਰੂ ਰਾਮਦਾਸ ਜੀ ਨੇ। ਘੋੜੀਆਂ ਨੂੰ ਕਿਸ ਸਮੇਂ ਗਾਇਆ ਜਾਂਦਾ ਜਾਂਦਾ ਹੈ? ਵਿਆਹ ਸਮੇਂ ਲਾੜੇ ਵਾਲੇ ਪਾਸਿਓਂ। ਗੁਰੂ ਰਾਮਦਾਸ ਜੀ ਨੂੰ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਲਈ ਕਿਸ ਨੇ ਜ਼ਮੀਨ ਦਾਨ ਦਿੱਤੀ ਸੀ? ਅਕਬਰ ਨੇ। ਸਿੱਖ ਧਰਮ ਦੇ ਵਿਕਾਸ ਵਿੱਚ ਗੁਰੂ ਰਾਮਦਾਸ ਜੀ ਦਾ ਸਭ ਤੋਂ ਮਹੱਤਵਪੂਰਨ ਕਾਰਜ ਕਿਹੜਾ ਸੀ? ਰਾਮਦਾਸਪੁਰ ਦੀ ਬੁਨਿਆਦ। ਗੁਰੂ ਰਾਮਦਾਸ ਜੀ ਦਾ ਉੱਤਰਾਧਿਕਾਰੀ ਕੌਣ ਸੀ? ਗੁਰੂ ਅਰਜਨ ਦੇਵ ਜੀ। ਕਿਹੜਾ ਸਥਾਨ ਸਿੱਖਾਂ ਦਾ ਮੱਕਾ ਵਜੋਂ ਜਾਣਿਆ ਜਾਂਦਾ ਏ? ਅੰਮ੍ਰਿਤਸਰ। ਇਹਨਾਂ ਵਿੱਚੋਂ ਕਿਹੜਾ ਗੁਰੂ ਨਗਰੀ ਵਜੋਂ ਜਾਣਿਆ ਜਾਂਦਾ ਏ? ਅੰਮ੍ਰਿਤਸਰ। ਕਿਹੜੇ ਸ਼ਹਿਰ ਨੂੰ ਸਿੱਖਾਂ ਦਾ ਧਾਰਮਿਕ ਰਾਜਧਾਨੀ ਮੰਨਿਆ ਜਾਂਦਾ ਏ? ਅੰਮ੍ਰਿਤਸਰ। ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਕਿੰਨੀਆਂ ਬਾਣੀਆਂ ਆਦਿ ਗ੍ਰੰਥ ਵਿੱਚ ਹਨ? ਛੇ ਸੌ ਉਣਾਸੀ। ਹਰਿਮੰਦਰ ਸਾਹਿਬ ਸ਼ਬਦ ਦਾ ਕੀ ਅਰਥ ਹੈ? ਰੱਬ ਦਾ ਮੰਦਰ। ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਕਿਸ ਨੇ ਰੱਖਿਆ? ਮੀਆਂ ਫਕੀਰ ਮੀਆਂ ਮੀਰ ਨੇ। ਹਰਿਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਬਾਬਾ ਬੁੱਢਾ ਜੀ। ਸੂਫੀ ਫਕੀਰ ਮੀਆਂ ਮੀਰ ਕਿੱਥੇ ਦੇ ਨਿਵਾਸੀ ਸਨ? ਲਾਹੌਰ ਦੇ। ਗੁਰੂ ਗੋਲਕ ਕਿੱਥੇ ਹੈ? ਹਰਿਮੰਦਰ ਸਾਹਿਬ। ਲਾਵਾਂ ਕਿਸ ਦੁਆਰਾ ਰਚਿਆ ਗਿਆ? ਗੁਰੂ ਰਾਮਦਾਸ ਜੀ ਦੁਆਰਾ। ਅੰਮ੍ਰਿਤ ਸਰੋਵਰ ਦਾ ਨਿਰਮਾਣ ਕਿਸ ਦੀ ਦੇਖ ਰੇਖ ਹੇਠ ਕੀਤਾ ਗਿਆ? ਬਾਬਾ ਬੁੱਢਾ ਜੀ ਦੀ ਦੇਖ ਰੇਖ ਹੇਠ। ਹਰਿਮੰਦਰ ਸਾਹਿਬ ਵਿੱਚ ਆਦਿ ਗ੍ਰੰਥ ਕਦੋਂ ਸਥਾਪਿਤ ਕੀਤਾ ਗਿਆ ਸੀ? ਸੋਲਾਂ ਸੌ ਚਾਰ ਵਿੱਚ। ਹਰਿਮੰਦਰ ਸਾਹਿਬ ਦੀ ਮੁੱਖ ਵਿਸ਼ੇਸ਼ਤਾ?
ਚਾਰੋਂ ਦਿਸ਼ਾਵਾਂ ਵਿੱਚ ਚਾਰ ਦਰਵਾਜ਼ੇ। ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਕੀਤੀ ਹੈ ਗੁਰੂ ਰਾਮਦਾਸ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀਆਂ ਘਟਨਾਵਾਂ ਬਾਰੇ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਦੇ ਹਾਂ, ਬਣੇ ਰਹੋ ਚੈਨਲ ਦੇ ਨਾਲ। Okay, thanks.